ਦੇਖੋ, ਅਹ, ਹਰ ਬੰਦੇ ਦੀ ਆਪਦੀ ਆਪਦੀ ਸੋਚ ਹੁੰਦੀ ਹੈ। ਐਗਜ਼ਿਟ ਪੋਲ ਅੱਜ ਤੱਕ ਜਿਹੜੇ ਆ, ਜਿੱਥੇ ਵੀ ਇਹਨਾਂ ਨੇ ਕੀਤੇ ਆ, ਉਹ ਫੇਲ ਹੋਏ ਆ। ਤੇ ਉਹ ਇੱਥੋਂ ਇਹ ਸਾਬਤ ਹੁੰਦਾ ਵੀ ਮੀਡੀਆ ਨੂੰ ਜਿਹੜਾ ਜਿਹੜਾ ਕੋਈ ਭਰਮਾ ਲੈਂਦਾ ਜਾਂ ਡਰਾ ਲੈਂਦਾ ਹੈ ਜਾਂ ਹੋਰ ਕੋਈ ਕਾਰਨ ਹੈ, ਜਿਹੜੇ ਮੀਡੀਆ ਹਾਊਸ ਹੈ ਉਹ ਵੱਡੇ ਕਾਰਪੋਰੇਟਾਂ ਦੇ, ਤਾਂ ਉਹ ਕਿਤੇ ਨਾ ਕਿਤੇ ਬੀਜੇਪੀ ਨੂੰ ਲੋਕਾਂ ਦੇ ਵਿੱਚ ਉੱਚਾ ਚੱਕਣ ਵਾਸਤੇ ਜਾਂ ਕੱਲ੍ਹ ਨੂੰ ਕੀ ਹੋਣਾ, ਈਵੀਐਮ ਦਾ ਵੀ ਰੌਲਾ ਪੈਂਦਾ ਵੀ ਇਹ 'ਚ ਗੜਬੜ ਵੀ ਹੋ ਸਕਦੀ। ਸੋ ਇਸ ਵਾਸਤੇ ਲੋਕਾਂ 'ਚ ਅਹ, ਮਤਲਬ ਭਰਮ ਵੀ ਫੈਲਾਉਣ ਦੀ ਕੋਸ਼ਿਸ਼ ਕੀਤੀ ਜਾ ਸਕਦੀ ਹੈ ਬੀਜੇਪੀ ਵੱਲੋਂ। ਪਰ ਬੀਜੇਪੀ ਦੀ ਜਿਹੜੀ ਚਾਰ ਸੌ ਪਾਰ ਜਾਂ ਸਾਢੇ ਤਿੰਨ ਸੌ ਪਾਰ ਵਾਲੀ ਗੱਲ ਹੈ ਨਹੀਂ, ਬੀਜੇਪੀ ਸੌ ਪਾਰ ਕਰ ਜੇ ਤਾਂ ਬਹੁਤ ਤਕੜੀ ਹੈ, ਕਿਉਂਕਿ ਜਿਸ ਤਰ੍ਹਾਂ ਦਾ ਉਹਨਾਂ ਨੇ ਕੰਮ ਕੀਤਾ ਹੈ, ਜਿਸ ਤਰ੍ਹਾਂ ਲੋਕ ਮਾਰੂ ਕੰਮ ਕੀਤੇ ਹੈ, ਚਾਹੇ ਉਹ ਕਿਸਾਨਾਂ ਦੇ ਖਿਲਾਫ ਲਾ ਲਓ, ਚਾਹੇ ਉਹ ਮਜ਼ਦੂਰਾਂ ਦੇ ਖਿਲਾਫ ਲਾ ਲਓ, ਚਾਹੇ ਅਗਨੀਵੀਰ ਦਾ ਮੁੱਦਾ ਲਾ ਲਓ, ਰੇਲਵੇ ਸਟੇਸ਼ਨ ਜਿਹੜੇ ਹੈਗੇ ਪ੍ਰਾਈਵੇਟ ਕਰਤੇ, ਏਅਰਪੋਰਟ ਵੇਚਤੇ, ਅਹ ਜਿਹੜੇ ਹੈਗੇ ਆ ਸੀ ਪੋਰਟ ਵੇਚਤੇ, ਕੋਈ ਚੀਜ਼ ਛੱਡੀ ਨਹੀਂ ਜਿਹੜੀ ਮਤਲਬ ਬੀਜੇਪੀ ਨੇ ਰਹਿਣ ਦਿੱਤੀ ਹੋਵੇ ਸਰਕਾਰੀ। ਲਾਲ ਕਿਲੇ ਤੱਕ ਜਿਹੜਾ ਉਹ ਠੇਕੇ ਤੇ ਦਿੱਤਾ। ਤਾਂ ਲੋਕ ਇਸ ਗੱਲ ਨੂੰ ਸਮਝਦੇ ਆ। ਗੈਸ ਸਿਲੰਡਰ ਆ ਜਿਹੜਾ ਚਾਰ ਸੌ ਤੋਂ ਗਿਆਰਾਂ ਬਾਰਾਂ ਸੌ ਤੱਕ ਪਹੁੰਚ ਗਿਆ। ਹੋਰ ਬੜੀਆਂ ਚੀਜ਼ਾਂ ਜਿਹੜੀਆਂ ਮਹਿੰਗੀਆਂ ਹੋਈਆਂ, ਤਾਂ ਬੀਜੇਪੀ ਨੇ ਸਿਰਫ ਮਹਿੰਗਾਈ ਦਿੱਤੀ ਹੈ, ਬੀਜੇਪੀ ਨੇ ਜਿਹੜੀ ਆ ਲੋਕ ਮਾਰੂ ਨੀਤੀਆਂ ਦਿੱਤੀਆਂ। ਤਾਂ ਇਹ ਜਿਹੜੀਆਂ ਇਹਨਾਂ ਦੀਆਂ ਲੱਗਦੀਆਂ ਨਹੀਂ ਵੀ ਸਾਢੇ ਤਿੰਨ ਸੌ ਹੋਣਗੀਆਂ। ਇਹ ਤਾਂ ਹੁਣ ਜਿਹੜਾ ਮੋਦੀ ਸਾਹਿਬ ਨੇ ਜਿਵੇਂ ਕਿ ਝੋਲਾ ਚੱਕ ਕੇ ਜਾਣਾ, ਉਹ ਮੋਦੀ ਸਾਹਿਬ ਦੀ ਤਿਆਰੀ ਕਰਨ ਤੇ ਆਪਦੇ ਟਾਈਮ ਨਾਲ ਜਾ ਕੇ ਆਰਾਮ ਕਰਨ, ਕਿਉਂਕਿ ਹੁਣ ਵੀ ਇਹ ਕੰਨਿਆ ਕੁਮਾਰੀ ਜਾ ਕੇ ਧਿਆਨ ਸਾਧਨਾ ਕਰ ਰਹੇ ਸੀ। ਚੰਗੀ ਤਰ੍ਹਾਂ ਧਿਆਨ ਸਾਧਨਾ ਕਰਨ। ਪੰਜਾਬ ਭਾਰਤ ਦਾ ਤਾਂ ਕੁਛ ਨਹੀਂ ਸਵਾਰਿਆ ਇਹਨਾਂ ਨੇ, ਹੋ ਸਕਦਾ ਕੋਈ ਆਪਦਾ ਹੀ ਸਵਾਰ ਲੈਣ ਕਿਤੇ, ਰੱਬ ਜਿਹੜਾ ਹੈਗਾ ਪ੍ਰਸੰਨ ਹੋ ਕੇ ਇਹਦੀ ਆਤਮਾ ਨੂੰ ਸ਼ਾਂਤੀ ਦੇ ਦੇ। ਕਿਉਂਕਿ ਭਾਜਪਾ ਨੂੰ ਕਹਿਣ ਨੂੰ ਕੀ ਆ, ਹਰ ਇੱਕ ਬੰਦਾ ਕਹਿੰਦਾ, ਤੁਸੀਂ ਆਪਦਾ ਕਹਿ ਦਿਓ। ਕੋਈ ਵੀ ਬੰਦਾ ਕਿਸੇ ਕਿਸੇ ਵੀ ਪਲੇਟਫਾਰਮ ਤੇ ਖੜਾ, ਆਪਦੇ ਬੋਲਣ ਤੇ ਕਿਹੜਾ ਪਾਬੰਦੀ ਇੱਥੇ ਕੋਈ? ਆਪਦੇ ਆਪਦੇ ਢੰਗ ਨਾਲ ਸਾਰੇ ਹੀ ਜਿਹੜਾ ਹੈਗਾ ਡੁੱਗ ਡੁੱਗੇ ਵਜਾਈ ਜਾਂਦੇ ਆ। ਤਾਂ ਮਤਲਬ ਮੇਰਾ ਇਹ ਕਹਿਣ ਤੋਂ ਭਾਵ ਹੈ ਵੀ ਭਾਜਪਾ ਤੇ ਤਾਂ ਵਿਸ਼ਵਾਸ ਹੀ ਨਹੀਂ ਕੀਤਾ ਜਾ ਸਕਦਾ।
ਦਿੱਲੀ ਦੇ
ਔਰ ਜਿਹੜੇ ਭਾਜਪਾ ਦੇ ਖਰੀਦੇ ਹੋਏ ਬੰਦੇ ਆ, ਨਾ ਉਹਨਾਂ ਤੇ ਵਿਸ਼ਵਾਸ ਕੀਤਾ ਜਾ ਸਕਦਾ। ਇਸ ਵਾਸਤੇ ਅ, ਜਿਹੜਾ ਹੈਗਾ ਇਹ ਆਉਣ ਵਾਲੇ ਦੋ ਦਿਨਾਂ ਬਾਅਦ ਪਤਾ ਲੱਗ ਜੂਗਾ ਕੀ ਬਣਦਾ, ਕੀ ਭਾਅ ਵਿਕਦੀ, ਜਿਵੇਂ ਆਪਾਂ ਕਹਿੰਦੇ ਹਾਂ। ਸੋ ਲੋਕਾਂ ਨੇ ਵੋਟਾਂ ਪਾਤੀਆਂ, ਮਹਾਰਾਜ ਦੀ ਕਿਰਪਾ ਦੇ ਨਾਲ ਇੰਡੀਆ ਦੀ ਸਰਕਾਰ ਇੰਡੀਆ ਗੱਠਜੋੜ ਬਣਾਊਗਾ। ਸੋ ਉਹਦੇ ਵਾਸਤੇ ਜਿਹੜੀ ਆਮ ਆਦਮੀ ਪਾਰਟੀ ਆ, ਉਹਦਾ ਬਹੁਤ ਵੱਡਾ ਯੋਗਦਾਨ।